ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੜੇ ਪ੍ਰੇਮ ਪਿਆਰ ਸਤਿਕਾਰ ਦੇ ਨਾਲ ਆਪ ਸਮੂਹ ਨੌਜਵਾਨਾਂ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ ਕਿ ਆਪ ਜੀ ਜਾਣਦੇ ਹੋ ਕਿ ਸ਼ਹੀਦੀ ਜੋੜ ਮੇਲੇ ਚੱਲ ਰਹੇ ਨੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਦੇ ਸਬੰਧ ਵਿੱਚ। ਫਤਿਹਗੜ੍ਹ ਸਾਹਿਬ, ਸਰਹੰਦ ਆਪ ਸੰਗਤਾਂ ਜਾ ਰਹੇ ਹੋ। ਜਿਹੜੇ ਸਾਡੇ ਨੌਜਵਾਨ ਭਰਾ ਬੱਚੇ ਜਿਹੜੇ ਮੋਟਰਸਾਈਕਲਾਂ ਦੇ ਸਲੈਂਸਰ ਵਗੈਰਾ ਪਾੜ ਕੇ ਜਾਂ ਵੱਡੇ ਵੱਡੇ ਡੈਕ ਲਾ ਕੇ ਟਰੈਕਟਰਾਂ ਤੇ, ਟਰਾਲੀਆਂ ਤੇ ਗਾਣੇ ਲਾਉਂਦੇ ਹੋ, ਸ਼ੋਰ ਸ਼ਰਾਬਾ ਕਰਦੇ ਹੋ, ਉਹਨਾਂ ਨੂੰ ਬੇਨਤੀ ਹੈ ਕਿ ਆਪਾਂ ਜਿੱਥੇ ਜਾ ਰਹੇ ਹਾਂ ਉਹ ਇਤਿਹਾਸ ਸਾਡਾ ਪੜ੍ਹਨ ਦੀ ਲੋੜ ਆ ਤੁਹਾਨੂੰ। ਜੇ ਪਤਾ ਵਾ ਜਾਣਬੁੱਝ ਕੇ ਕਰ ਰਹੇ ਹੋ, ਜਿਹਨੂੰ ਖਰਮਸਤੀ ਕਹਿ ਦਿੰਦੇ ਆ, ਤੇ ਉਹ ਬਹੁਤ ਮਾੜਾ, ਮਹਾਰਾਜ ਪ੍ਰਸੰਨ ਨਹੀਂ ਹੋਣੇ ਦੇ ਨਾਲ, ਦਰਸ਼ਨ ਨਹੀਂ ਦੇਣੇ ਮਹਾਰਾਜ ਨੇ ਤਾਂ। ਤੇ ਆਸ ਕਰਦੇ ਆ, ਬੇਨਤੀ ਕਰਦੇ ਆ ਤੁਹਾਨੂੰ ਵੀਰੋ, ਸਾਡੇ ਬੱਚਿਓ, ਤੁਸੀਂ ਉਹਨਾਂ ਦੇ ਵਾਰਸ ਹੋ ਜਿਨ੍ਹਾਂ ਨੇ ਤੁਹਾਡੇ ਵਾਸਤੇ ਆਪਣਾ ਬੰਦ ਬੰਦ ਕਟਵਾਇਆ ਹੋਇਆ ਵਾ। ਤੁਸੀਂ ਉਹਨਾਂ ਦੇ ਵਾਰਸ ਹੋ ਜਿਨ੍ਹਾਂ ਬਾਬਾ ਏ ਕੌਮਾਂ ਨੇ ਆਪਣੀਆਂ ਛਾਤੀਆਂ ਦੇ ਉੱਤੇ ਸੈਂਕੜੇ ਤੀਰ ਜਿਹੜੇ ਨੇ ਉਹ ਸਹੇ ਨੇ। ਤੁਸੀਂ ਉਹਨਾਂ ਦੇ ਵਾਰਸ ਹੋ ਜਿਨ੍ਹਾਂ ਨੇ ਨੀਹਾਂ ਦੇ ਵਿੱਚ ਖੜੇ ਹੋ ਕੇ ਸੀ ਨਹੀਂ ਕੀਤੀ। ਦਸਮ ਪਾਤਸ਼ਾਹ ਦੇ ਪੁੱਤ ਆਂ, ਜਿਨ੍ਹਾਂ ਨੇ ਮਹਾਰਾਜ ਨੇ ਸਾਡੇ ਵੱਲ ਹੱਥ ਕਰਕੇ ਕਿਹਾ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ। ਕਿਹਦੇ ਵੱਲ ਕਿਹਾ ਸੀ? ਆਪਣੇ ਵੱਲ ਕਿਹਾ ਸੀ। ਨਾਦੀ ਪੁੱਤ ਖਾਲਸਾ ਆਪਣਾ ਰੂਪ ਦਿੱਤਾ ਸੀਗਾ। ਅੱਜ ਅਸੀਂ ਕਿੱਥੇ ਖੜੇ ਹਾਂ? ਇਹਨਾਂ ਜੋੜ ਮੇਲਿਆਂ ਤੇ ਜਾਣ ਦਾ ਸਾਡਾ ਕੀ ਮਕਸਦ ਹੈ? ਕਿ ਅਸੀਂ ਸਿਰਫ ਉੱਥੇ ਘੁੰਮਣ ਜਾਂਦੇ ਹਾਂ, ਲੰਗਰ ਖਾਣ ਜਾਂਦੇ ਹਾਂ, ਖਰਮਸਤੀ ਕਰਨ ਜਾਂਦੇ ਹਾਂ, ਕਿ ਜਾਂ ਉੱਥੋਂ ਲੈ ਕੇ ਆਉਣੇ ਆ? ਤੇ ਲੈ ਕੇ ਉੱਥੋਂ ਕੀ ਆਉਣਾ? ਲੈ ਕੇ ਆਉਣੀ ਹੈ ਦਾਤ, ਸਿੱਖੀ ਦੀ ਦਾਤ ਲੈ ਕੇ ਆਉਣੀ ਹੈ, ਬਾਣੀ ਤੇ ਬਾਣੇ ਦੀ ਦਾਤ ਲੈ ਕੇ ਆਉਣੀ ਹੈ। ਨਾ ਕਿ ਅਸੀਂ ਉੱਥੇ ਕੋਈ ਮੇਲਾ ਦੁਨਿਆਵੀ ਜਿਹੜਾ ਉਹ ਵੇਖਣ ਚੱਲੇ ਹਾਂ। ਸ਼ਹਾਦਤਾਂ ਚੜ੍ਹਦੀ ਕਲਾ ਦਾ ਪ੍ਰਤੀਕ ਨੇ, ਸ਼ੋਕ ਨਹੀਂ ਮਨਾਉਣਾ, ਚੜ੍ਹਦੀ ਕਲਾ 'ਚ ਰਹਿਣਾ। ਪਰ ਉਸ ਚੜ੍ਹਦੀ ਕਲਾ ਨੂੰ ਬਰਕਰਾਰ ਰੱਖਣਾ ਕਿੱਦਾਂ? ਉਹ ਬਾਣੀ ਪੜ੍ਹ ਕੇ ਰੱਖਣਾ। ਉਹ ਮਹਾਰਾਜ ਨੂੰ ਜਦੋਂ ਆਪਾਂ ਉੱਥੇ ਜਾਂਦੇ ਹਾਂ, ਇੰਨੇ ਕੁ ਪ੍ਰੇਮ ਪਿਆਰ ਸਤਿਕਾਰ ਨਾਲ ਨੀਵੇਂ ਹੋ ਕੇ, ਝੁਕ ਕੇ, ਐਨ ਚੜ੍ਹਦੀ ਕਲਾ ਨਾਲ ਬਾਣੀ ਪੜ੍ਹਦੇ ਹੋਏ ਆਪਾਂ ਜਾਈਏ ਉੱਥੇ, ਦਰਸ਼ਨ ਕਰੀਏ, ਉੱਥੋਂ ਲੈ ਕੇ ਆਈਏ, ਅਰਦਾਸ ਕਰਕੇ ਝੋਲੀ ਅੱਡ ਕੇ ਕਿ ਮਹਾਰਾਜ ਸਾਨੂੰ ਸਿੱਖੀ ਦਾਨ ਬਖਸ਼। ਜਿਹੜੇ ਬੱਚੇ ਹਜੇ ਸਾਡੇ ਪਤਿਤ ਨੇ, ਜਿਨ੍ਹਾਂ ਨੇ ਕੇਸ ਕਟਾਏ ਨੇ, ਜਿਨ੍ਹਾਂ ਨੇ ਹਜੇ ਅੰਮ੍ਰਿਤ ਨਹੀਂ ਛਕੇ, ਭੈਣਾਂ ਨੇ, ਬੱਚੀਆਂ ਨੇ, ਭਰਾਵਾਂ ਨੇ, ਉਹ ਉੱਥੇ ਜਾ ਕੇ ਇਹ ਦਾਤ ਮੰਗੀਏ। ਇਹਨੂੰ ਇੱਕ ਮੇਲਾ ਬਣਾ ਕੇ ਨਾ ਜਾਈਏ। ਇਹ ਸ਼ਹੀਦੀ ਜੋੜ ਮੇਲੇ ਨੇ ਤੇ ਕਰਮਾਂ ਭਾਗਾਂ ਵਾਲੇ ਆਪਾਂ ਵੀ ਆਪਾਂ ਨੇ ਸ਼ਹੀਦੀ ਜੋੜ ਮੇਲਿਆਂ 'ਚ ਸ਼ਾਮਲ ਹੁੰਦੇ ਹਾਂ। ਸੋ ਬੇਨਤੀ ਆ ਆਪ ਸਭ ਨੂੰ। ਦੂਜੀ ਮੇਰੀ ਬੇਨਤੀ ਸਾਡੇ ਉਹਨਾਂ ਸਿੰਘਾਂ ਭੈਣ ਭਰਾਵਾਂ ਨੂੰ ਵੀ ਆ ਜਿਹੜੇ ਬਿਲਕੁਲ ਸਿਧਾਂਤਾਂ ਦੇ ਉੱਤੇ ਖਰੇ ਨੇ, ਖੜੇ ਨੇ, ਤੁਸੀਂ ਗਲਤ ਨਹੀਂ ਹੈਗੇ।
ਤੁਸੀਂ ਸਹੀ ਹੋ, ਜਦੋਂ ਇਹ ਕੁਝ ਦੇਖਦੇ ਹੋ ਤੁਹਾਡੇ ਕੋਲੋਂ ਜਰ ਨਹੀਂ ਹੁੰਦਾ ਤੇ ਸ਼ਸਤਰ ਦਾ, ਡਾਂਗ ਸੋਟੇ ਦਾ ਇਸਤੇਮਾਲ ਕਰਦੇ ਹੋ, ਕਰਨਾ ਪੈਂਦਾ ਕਈ ਵਾਰੀ। ਪਰ ਆਪਾਂ ਇਦਾਂ ਦਾ ਕੁਝ ਹਾਲਾਤ ਇਦਾਂ ਦੇ ਬਣਾਈਏ ਵੀ ਨਾ ਸਾਨੂੰ ਲੋੜ ਪਵੇ ਕਿਸੇ ਆਪਣੇ ਬੱਚੇ ਨੂੰ ਥੱਪੜ ਵੀ ਮਾਰੀਏ ਤੇ ਉਹਨਾਂ ਦੇ ਵੱਲੋਂ ਵੀ ਇਦਾਂ ਦੀ ਕੋਸ਼ਿਸ਼ ਹੋਵੇ ਵੀ ਉਹ ਵੀ ਮੌਕਾ ਹੀ ਨਾ ਦੇਣ ਕਿਸੇ ਨੂੰ ਕੋਈ ਗੱਲ ਕਰਨ ਦਾ, ਕਿਸੇ ਨੂੰ ਇਦਾਂ ਦਾ ਮੌਕਾ ਨਾ ਦੇਣ, ਕੋਈ ਗਲਤੀ ਨਾ ਕਰਨ ਜਿਹਦੇ ਨਾਲ ਇਹ ਕਹਿਣਾ ਪਵੇ ਵੀ ਤੁਸੀਂ ਇੱਥੇ ਖਰਮਸਤੀਆਂ ਕਰਦੇ ਹੋ। ਨੌਜਵਾਨੋ, ਤੁਸੀਂ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚੇ ਹੋ, ਭਟਕੇ ਹੋ, ਸਾਨੂੰ ਪਤਾ ਤੋਂ ਹਾਲਾਤਾਂ ਦੇ ਵਿੱਚ ਫਸੇ ਹੋਏ ਹੋ, ਪਰ ਉੱਥੋਂ ਨਿਕਲਣ ਦੇ ਵਾਸਤੇ ਤਰੀਕਾ ਇਹੀ ਆ ਕਿ ਆਪਾਂ ਬਾਣੀ ਤੇ ਬਾਣੀ ਨਾਲ ਪ੍ਰੇਮ ਕਰੀਏ। ਆਪਾਂ ਇਹ ਨਾ ਕਰੀਏ ਕਿ ਜਿਹੜੀਆਂ ਖਰਮਸਤੀਆਂ ਜੋ ਉੱਥੇ ਆਪਾਂ ਕਰਦੇ ਆ ਉਹ ਨਾ ਕਰੀਏ ਜਾ ਕੇ। ਇੱਥੇ ਨਹੀਂ, ਕਿਤੇ ਵੀ, ਕਿਤੇ ਵੀ ਵਿਚਰਦੇ ਆ ਦੁਨੀਆ ਦੇ ਵਿੱਚ, ਆਪਾਂ ਆਪਣੇ ਅਕਸ ਨੂੰ ਵੱਡਾ ਕਰਨਾ, ਸੰਵਾਰਨਾ, ਨਾ ਕਿ ਆਪਾਂ ਆਪਣੇ ਅਕਸ ਨੂੰ ਗੰਦਾ ਕਰਨਾ। ਕੋਈ ਇਹ ਨਾ ਕਵੇ ਕਿ ਉਹ ਫਲਾਣਾ ਸਿੱਖ ਜਾ ਰਿਹਾ ਤੇ ਇਹ ਸਿੱਖ ਨੇ ਆਹ ਗਲਤੀ ਦਾ ਗੁਨਾਹ ਕੀਤਾ। ਨਹੀਂ, ਹਰ ਸਿੱਖ ਦੇ ਅਗਾੜੀ ਸਿਰ ਝੁਕੇ, ਹਰ ਉਸ ਮਨੁੱਖ ਦਾ। ਕਿਉਂ? ਕਿਉਂਕਿ ਇਹਦਾ ਪ੍ਰਤਾਪ ਬਹੁਤ ਵੱਡਾ ਬਾਣੇ ਦਾ। ਸੋ ਬਹੁਤੀਆਂ ਮੈਨੂੰ ਲੋੜ ਨਹੀਂ ਤੁਹਾਨੂੰ ਗੱਲਾਂ ਕਰਨ ਦੀ। ਬੇਨਤੀਆਂ ਨੇ ਜਿਹੜੀਆਂ ਕੀਤੀਆਂ ਨੇ ਛੋਟੀਆਂ ਛੋਟੀਆਂ ਵੀ ਆਪਾਂ ਆਪਣੇ ਵੱਡਿਆਂ ਦੇ ਬਚਨ ਮੰਨੀਏ, ਆਪਣੇ ਗੁਰੂ ਸਾਹਿਬ ਦਾ ਜਿਹੜਾ ਸਾਨੂੰ ਹੁਕਮ ਆ ਉਹ ਮੰਨੀਏ ਤੇ ਆਪਾਂ ਇਹਨਾਂ ਜੋੜ ਮੇਲਿਆਂ ਨੂੰ ਹੋਰ ਸੋਹਣਾ ਸੁਚੱਜੇ ਢੰਗ ਨਾਲ ਜਿਹੜਾ ਉਹ।